ਹਾਂਜੀ ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਜੈ ਹਿੰਦ। ਕੀ ਹਾਲ ਚਾਲ ਨੇ ਸਭ ਦੇ? ਠੀਕ ਠਾਕ ਹੋ? ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਸਵਾਗਤ ਕਰਦਾ ਮੈਂ ਆਪਣੇ ਚੈਨਲ ਤੇ ਇੱਕ ਨਵੀਂ ਵੀਡੀਓ ਵਿੱਚ, ਇੱਕ ਨਵੇਂ ਟੌਪਿਕ ਤੇ। ਤੇ ਕਾਫੀ ਦਿਨਾਂ ਤੋਂ ਮੈਨੂੰ ਕਾਫੀ ਜਿਹੜੇ ਕੁਐਸਚਨਸ ਵਗੈਰਾ ਆ ਰਹੇ ਨੇ ਤੇ ਰਿਪਲਾਈ ਕਰਨ ਦਾ ਥੋੜਾ ਟਾਈਮ ਨਹੀਂ ਲੱਗ ਰਿਹਾ, ਸੋ ਮੈਂ ਮਾਫੀ ਚਾਹੁੰਦਾ ਇਸ ਚੀਜ਼ ਲਈ। ਤੇ ਕਾਫੀ ਕਮੈਂਟਸ ਮੈਨੂੰ ਜਿਹੜੇ ਆ ਰਹੇ ਨੇ, ਨਵੀਂ ਭਰਤੀ ਰਿਲੇਟਡ ਵੀ ਆ ਰਹੇ ਨੇ ਕਿ ਸਾਨੂੰ ਐਗਜ਼ਾਮ ਦੀ ਜਿਹੜੀ ਸਟ੍ਰੈਟਜੀ ਆ, ਉਹਦੇ ਬਾਰੇ ਸਾਨੂੰ ਜਾਣਕਾਰੀ ਦੇ ਦਿਓ, ਠੀਕ ਹੈ। ਤੇ ਕੱਟ ਆਫ ਬਾਰੇ ਆ ਰਹੇ ਨੇ, ਮੈਡੀਕਲ ਬਾਰੇ ਆ ਰਹੇ ਨੇ, ਡਾਕੂਮੈਂਟ ਵੈਰੀਫਿਕੇਸ਼ਨ ਆ ਰਹੇ ਆ, ਮਤਲਬ ਜੋ ਡਾਕੂਮੈਂਟ ਵੈਰੀਫਿਕੇਸ਼ਨ ਬਾਰੇ ਆ ਰਹੇ ਨੇ ਕਿ ਸਾਡੇ ਡਾਕੂਮੈਂਟ ਜਿਹੜੇ ਸਬਮਿਟ ਕਦੋਂ ਹੋਣਗੇ। ਮਤਲਬ ਇਦਾਂ ਦੇ ਕਾਫੀ ਸਾਰੇ ਜਿਹੜੇ ਮੈਨੂੰ ਕੁਐਸਚਨਸ ਵਗੈਰਾ ਜੋ ਆ ਰਹੇ ਨੇ ਤੇ ਮੈਂ ਹੌਲੀ ਹੌਲੀ ਕਰਕੇ ਉਹ ਸਾਰੇ ਟੌਪਿਕਸ ਤੁਹਾਡੇ ਜਿਹੜੇ ਕਲੀਅਰ ਕਰੂੰਗਾ। ਸਮਾਂ ਘੱਟ ਮਿਲ ਪਾਉਣ ਕਰਕੇ ਮੈਂ ਥੋੜਾ ਮਾਫੀ ਚਾਹੁੰਦਾ ਤੁਹਾਡੇ ਤੋਂ ਕਿ ਕਈ ਵਾਰ ਸਮਾਂ ਨਹੀਂ ਲੱਗਦਾਗਾ, ਤੇ ਉਮੀਦ ਕਰਦਾ ਤੁਸੀਂ ਇਸ ਚੀਜ਼ ਨੂੰ ਸਮਝੋਗੇ। ਤਾਂ ਮੈਂ ਕਾਫੀ ਤੁਹਾਡੇ ਕੁਐਸਚਨ ਜਿਹੜੇ ਮੈਂ ਰੀਡ ਤਾਂ ਕੀਤੇ ਹੋਏ ਆ ਤੇ ਮੈਂ ਉਹਨਾਂ ਦੇ ਇੱਕ ਮਤਲਬ ਕੁਐਸਚਨ ਆਨਸਰ ਸੀਰੀਜ਼ ਹੈ ਜਿਹੜੀ ਹੈਗੀ ਆ, ਮੈਂ ਤੁਹਾਡੇ ਲਈ ਲੈ ਕੇ ਆਉਂਗਾ, ਜਿੱਦਾਂ ਕਿ ਪਹਿਲਾਂ ਮੈਂ ਤੁਹਾਡੇ ਡਾਊਟਸ ਕਲੀਅਰ ਕੀਤੇ ਸੀਗੇ। ਤੇ ਅੱਜ ਆਪਾਂ ਇੱਕ ਮੇਨ ਟੌਪਿਕ ਦੀ ਗੱਲ ਕਰਦੇ ਹਾਂ ਵੀ ਜਿਹੜਾ ਕੋਰਟ ਨੇ ਮਤਲਬ ਕਿ ਪੰਜਾਬ ਸਰਕਾਰ ਨੂੰ ਹੁਕਮ ਦਿੱਤੇ ਆ, ਠੀਕ ਆ, ਪੰਜਾਬ ਸਰਕਾਰ ਨੇ ਇਹ ਚੀਜ਼ ਲਾਗੂ ਕਰਨੀ ਜੋ ਸ਼ੁਰੂ ਕਰ ਦਿੱਤੀ ਹੈ। ਕਾਫੀ ਜ਼ਿਆਦਾ ਮਤਲਬ ਕਿ ਜਿਹੜੇ ਡਿਪਾਰਟਮੈਂਟਸ ਵਗੈਰਾ ਹੈਗੇ ਆ, ਠੀਕ ਹੈ, ਉਹਨਾਂ 'ਚ ਇਹ ਚੀਜ਼ਾਂ ਹੋਣ ਲੱਗ ਪਈਆਂ ਨੇ, ਠੀਕ ਹੈ। ਜਿੱਦਾਂ ਕਿ ਆਪਾਂ ਗੱਲ ਕਰਦੇ ਹਾਂ 6ਵੇਂ ਪੇ ਕਮਿਸ਼ਨ ਦੀ ਤੇ 7ਵੇਂ ਪੇ ਕਮਿਸ਼ਨ ਦੀ। ਜਿਵੇਂ ਕਿ ਤੁਹਾਨੂੰ ਪਤਾ ਹੀ ਕਿ ਪੰਜਾਬ ਪੁਲਿਸ 2025 ਦੀ ਜਿਹੜੀ ਵੈਕੰਸੀ ਆਊਟ ਹੋ ਚੁੱਕੀ ਹੈ, ਠੀਕ ਹੈ, ਕਾਫੀ ਦਿਨ ਹੋ ਗਏ ਨੋਟੀਫਿਕੇਸ਼ਨ ਆਏ ਨੂੰ, ਤੇ ਜਿਹਦਾ ਕਿ 21 ਤਰੀਕ ਤੋਂ ਫਾਰਮ ਸਬਮਿਸ਼ਨ ਜਿਹੜੀ ਉਹ ਸ਼ੁਰੂ ਹੋਣੀ ਆ ਤੇ ਉਹ ਮਤਲਬ ਮਾਰਚ ਦੇ ਮਿਡ ਤੱਕ ਚੱਲਣੀ ਹੈਗੀ ਹੈ, ਠੀਕ ਹੈ। ਤੇ ਉਹ ਜਿਹੜੇ ਕੈਂਡੀਡੇਟਸ ਹੈਗੇ ਨੇ 2024 ਵਾਲੇ, ਉਹ ਵੀ ਕਾਫੀ ਪੁੱਛ ਰਹੇ ਨੇ ਕਿ ਅਸੀਂ ਫਿਲ ਕਰੀਏ ਕਿ ਨਾ ਕਰੀਏ। ਹਾਂ, ਜੇਕਰ ਤੁਹਾਡੇ 1 ਡੇਢ ਨੰਬਰ ਵੱਧਦਾ ਹੈਗਾ ਜਾਂ ਮਤਲਬ ਕਿ ਇੱਕ ਨੰਬਰ ਤੋਂ ਘੱਟ ਆ, ਤੁਸੀਂ ਜ਼ਰੂਰ ਫਿਲ ਕਰਿਓ, ਰਿਸਕ ਨਾ ਲਿਓ ਤੇ ਤੁਹਾਨੂੰ ਜ਼ਰੂਰ ਫਿਲ ਕਰਨੀ ਚਾਹੀਦੀ ਹੈ। ਤੇ ਤੁਹਾਡਾ ਰਿਜ਼ਲਟ ਵੀ ਜਿਹੜਾ ਬਹੁਤ ਛੇਤੀ ਆ ਰਿਹਾ ਹੈਗਾ 2024 ਵਾਲਿਆਂ ਦਾ, ਠੀਕ ਆ। ਤੁਹਾਡੀ ਜਿਹੜੀ ਮੈਰਿਟ ਲਿਸਟ ਆ, ਉਹ ਬਣਨੀ ਸ਼ੁਰੂ ਹੋ ਗਈ ਆ ਔਰ ਕਾਫੀ ਜਿਹੜੇ ਕੈਂਡੀਡੇਟਸ ਹੋਲਡ ਤੇ ਸੀਗੇ, ਉਹਨਾਂ ਨੂੰ ਜਿਹੜਾ ਤਾਂ ਸਮਾਂ ਹਫਤਾ 10 ਦਿਨ ਸੀ, ਉਹ ਪੂਰਾ ਹੋ ਚੁੱਕਿਆ ਮਿਲਿਆ ਨੂੰ, ਠੀਕ ਆ। ਤੇ ਇਹ ਚੀਜ਼ ਤੁਸੀਂ ਥੋੜੀ ਜਿਹੀ ਧਿਆਨ ਰੱਖਣੀ ਹੈਗੀ ਕਿ ਤੁਹਾਡਾ ਰਿਜ਼ਲਟ ਆ ਉਹ ਬਹੁਤ ਜਲਦੀ ਹੋ ਰਿਹਾ ਤੇ ਉਹ ਆਪੋ ਆਪਣੇ ਜਿਹੜੀ ਮਤਲਬ ਕਿ ਧਿਆਨ ਰੱਖਣਾ ਤੁਸੀਂ। ਤੇ ਜੋ ਵੀ ਮੈਂ ਪਹਿਲਾਂ ਕੱਟ ਆਫ ਆਪਣਾ ਪਾਈ ਆ, ਲਿਸਟਾਂ ਕਿੱਦਾਂ ਬਣਨੀਆਂ ਨੇ, ਕਿੱਦਾਂ ਮਤਲਬ ਕਿ ਇਹਦਾ ਰਿਜ਼ਲਟ ਤਿਆਰ ਹੁੰਦਾ ਜਾਂ ਕਿੱਦਾਂ ਪੀਡੀਐਫਸ ਬਣਦੀਆਂ ਨੇ, ਅਲੱਗ-ਅਲੱਗ ਕੱਟ ਆਫ ਬਣਦੀ ਆ, ਉਹ ਸਾਰਾ ਕੁਝ ਤੁਹਾਨੂੰ ਦੱਸ ਦਿੱਤਾ ਆਲਰੇਡੀ। ਉਹ ਪਿਛਲੀ ਵੀਡੀਓ ਵਿੱਚ ਤੁਸੀਂ ਉਹ ਚੈੱਕ ਕਰ ਸਕਦੇ ਹੋ। ਤੇ ਅੱਜ ਆਪਾਂ ਗੱਲ ਕਰਦੇ ਹਾਂ ਵੀ 6ਵਾਂ ਪੇ ਕਮਿਸ਼ਨ ਤੇ 7ਵਾਂ ਪੇ ਕਮਿਸ਼ਨ, ਠੀਕ ਆ। ਹੁਣ ਕਈ ਮੁੰਡੇ ਕੁੜੀਆਂ ਮੈਸੇਜ ਕਰਦੇ ਆ ਜੀ, ਆਪਣੀ ਤਨਖਾਹ ਬਹੁਤ ਘੱਟ ਹੈ, ਵੀ ਆਪਣਾ ਤਾਂ ਗੁਜ਼ਾਰਾ ਹੀ ਮਸਾਂ ਹੁੰਦਾ। ਹਾਂ, ਬਿਲਕੁਲ ਇਹ ਚੀਜ਼ ਹੈ, ਕਿਉਂਕਿ ਜਿਹੜਾ ਆਪਣਾ 2020 ਤੋਂ ਬਾਅਦ ਜੋ ਵੀ ਭਰਤੀ ਹੋਈ ਹੈ ਪੰਜਾਬ ਦੇ ਵਿੱਚ, ਜੋ ਵੀ ਕਿਸੇ ਵੀ ਡਿਪਾਰਟਮੈਂਟ ਦੇ ਵਿੱਚ ਹੋਈ ਆ, ਉਹਨਾਂ ਦੇ ਜਿਹੜੇ ਅਲਾਉਂਸਸ ਵਗੈਰਾ ਸੀ ਨਾ, ਮਤਲਬ ਕਿ ਆਫਟਰ ਪ੍ਰੋਬੇਸ਼ਨ, ਉਹ ਕਾਫੀ ਘਟਾ ਦਿੱਤੇ ਗਏ ਨੇ, ਠੀਕ ਹੈ। ਬਟ ਸੈਂਟਰ ਦੇ ਵਿੱਚ ਇਦਾਂ ਦਾ ਨਹੀਂ। ਬਟ ਗੱਲ ਇਹ ਹੈ ਵੀ ਆਪਾਂ ਨੂੰ ਜਦੋਂ ਸੈਂਟਰ ਦਾ ਪੇ ਸਕੇਲ ਦਿੱਤਾ ਸੀ ਤਾਂ ਆਪਾਂ ਨੂੰ ਅਲਾਉਂਸਸ ਪੂਰੇ ਸੈਂਟਰ ਵਾਲੇ ਨਹੀਂ ਦਿੱਤੇ ਗਏ।
ਠੀਕ ਹੈ। ਤਾਂ ਕਰਕੇ ਹੀ ਕਾਫੀ ਜਿਹੜੇ ਮਤਲਬ ਕਿ ਜਿਹੜੇ ਵਿਰੋਧੀ ਪਾਰਟੀਆਂ ਜਾਂ ਮਤਲਬ ਕਿ ਹੋਰ ਸਟੂਡੈਂਟਸ ਕਾਫੀ ਰੌਲਾ ਪਾਉਂਦੇ ਰਹੇ ਨੇ ਵੀ ਸਾਨੂੰ ਜੇਕਰ ਤੁਸੀਂ ਸੈਂਟਰ ਦਾ ਪੇ ਸਕੇਲ ਲਾ ਹੀ ਦਿੱਤਾ ਹੈ ਤੇ ਸਾਨੂੰ ਕਮ ਸੇ ਕਮ ਇਹਨਾਂ ਦੇ ਜਿਹੜੇ ਪੂਰੇ ਅਲਾਉਂਸਸ, ਪੂਰਾ ਫਾਇਦਾ ਤਾਂ ਸਾਨੂੰ ਦਿਓ, ਠੀਕ ਆ। ਹੁਣ ਤੁਸੀਂ ਵੀ ਇਹ ਚੀਜ਼ਾਂ ਸੁਣਦੀਆਂ, ਮਤਲਬ ਸੁਣੀਆਂ ਹੋਣੀਆਂ ਕਰੀਬ ਕਿ ਨਾ ਇਹ ਸੈਂਟਰ ਦਾ ਸਕੇਲ ਆ ਔਰ ਨਾ ਹੀ ਇਹ ਪੰਜਾਬ ਦਾ ਸਕੇਲ ਆ, ਇਹ ਅੱਧ ਪਚੱਧਾ ਅਧੂਰਾ ਸਕੇਲ ਆ, ਠੀਕ ਹੈ। ਔਰ ਕਾਫੀ ਚੀਜ਼ਾਂ ਮਤਲਬ ਕਿ ਇਹਦੇ ਵਿੱਚ ਜਿਹੜੀਆਂ ਮੋਡੀਫਾਈ ਕਰਨ ਵਾਲੀਆਂ। ਹੁਣ ਗੱਲ ਆਪਾਂ ਮੇਨਲੀ ਇਹੀ ਕਰਨੀ ਵੀ ਕਈ ਸਟੂਡੈਂਟ ਪੁੱਛ ਰਹੇ ਨੇ ਵੀ ਜਿੱਦਾਂ ਨਿਊਜ਼ ਆ ਰਹੀਆਂ ਨੇ ਹਨਾ, ਵੀ ਮਤਲਬ ਕਿ ਅਣਮਿੱਥੇ ਸਮੇਂ ਲਈ ਭਰਤੀਆਂ ਰੱਦ ਕਰ ਦਿੱਤੀਆਂ ਗਈਆਂ ਨੇ, ਵੀ ਉਹਦਾ ਕੀ ਅਸਰ ਪਊਗਾ। ਨਹੀਂ, ਅਸਰ ਤਾਂ ਕੋਈ ਨਹੀਂ, ਕੋਈ ਚੱਕਰ ਵਾਲੀ ਗੱਲ ਨਹੀਂ ਇਦਾਂ ਦੀ, ਠੀਕ ਆ। ਉਹ ਪੀਪੀਐਸਸੀ ਜਾਂ PSSSB ਦੇ ਕੁਝ ਕਈ ਵਾਰੀ ਮਤਲਬ ਕਿ ਉਹਨਾਂ ਦੇ ਚੇਅਰਮੈਨ, ਪ੍ਰਧਾਨ ਜੋ ਜੋ ਵੀ ਹੁੰਦੇ ਨੇ, ਠੀਕ ਆ, ਉਹਨਾਂ ਦੇ ਉਹ ਕਈ ਵਾਰ ਚੇਂਜ ਹੁੰਦੇ ਰਹਿੰਦੇ ਨੇ, ਠੀਕ ਆ, ਉਹਨਾਂ ਦੀ ਮਤਲਬ ਕਿ ਹੁੰਦਾ ਰਹਿੰਦਾ ਇਦਾਂ, ਠੀਕ ਆ। ਇਸ ਕਰਕੇ ਉਹਨਾਂ ਦੇ ਮਤਲਬ ਕਿ ਜਿਹੜਾ ਹੈਗਾ ਡਿਲੇ ਹੋ ਜਾਂਦਾ ਕੰਮ, ਮਤਲਬ PSSSB ਕਮ ਸੇ ਕਮ ਇਹਦਾ ਜਿਵੇਂ ਕਹਿ ਸਕਦੇ ਨਾ ਇੱਕ ਮਤਲਬ ਬਣਾ ਹੀ ਲਿਆ ਉਹਨੇ, ਇੱਕ ਤਰੀਕਾ ਹੀ ਬਣਾ ਲਿਆ ਵੀ ਮਤਲਬ ਕਿ ਅਸੀਂ ਐਗਜ਼ਾਮ ਡਿਲੇ ਕਰਨੇ ਹੀ ਕਰਨੇ ਆ, ਠੀਕ ਹੈ। ਔਰ ਪੀਪੀਐਸਸੀ ਦੇ ਬਹੁਤ ਹੀ ਘੱਟ ਰੇਅਰ ਚਾਂਸ ਹੁੰਦਾ ਹੈਗਾ। ਹੁਣ ਅਸਲ ਦੇ ਵਿੱਚ ਇਹਨਾਂ ਦੇ ਮੈਂ ਕਾਰਨ ਦੱਸਦਾ ਵੀ ਮਤਲਬ ਕਿ ਇਹ ਕਿਉਂ ਡਿਲੇ ਕੀਤੇ ਗਏ ਆ ਔਰ ਜਿਹੜਾ ਪੰਜਾਬ ਪੁਲਿਸ 2025 ਭਰਤੀ ਤੇ ਕੀ ਅਸਰ ਪਊਗਾ, ਠੀਕ ਹੈ। ਹੁਣ ਗੱਲ ਕਰਦੇ ਸੀ ਆਪਾਂ ਪੇ ਸਕੇਲ ਦੀ, ਤੇ ਮਤਲਬ ਕਿ ਹੈੱਡਕੁਆਟਰ ਤੋਂ ਮੈਂ ਇਹ ਚੀਜ਼ ਕੀਤੀ ਆ, ਪਤਾ ਕੀਤੀ ਆ ਆਪਦੇ ਫਰੈਂਡ ਤੋਂ, ਤਾਂ ਉਹਨਾਂ ਨੇ ਦੱਸਿਆ ਕਿ ਆਪਣਾ ਜਿਹੜਾ ਸੈਂਟਰ ਦਾ ਪੇ ਸਕੇਲ ਆ, ਜਾਂ ਤਾਂ ਇਹਨੂੰ ਮੋਡੀਫਾਈ ਕੀਤਾ ਜਾਊਗਾ ਵੀ ਜਾਂ ਤਾਂ ਇਹਦੇ ਪੂਰੇ ਭੱਤੇ ਆਪਾਂ ਨੂੰ ਦਿੱਤੇ ਜਾਣਗੇ ਜਿੱਦਾਂ ਕਿ ਸੈਂਟਰ ਦੇ ਵਿੱਚ ਮਿਲਦੇ ਹੈਗੇ ਆਪਾਂ ਨੂੰ, ਉਹ ਸਾਰੀਆਂ ਮਤਲਬ ਕਿ ਫੈਸਿਲਿਟੀਆਂ ਆਪਾਂ ਨੂੰ ਦਿੱਤੀਆਂ ਜਾਣਗੀਆਂ, TA DA ਜੋ ਵੀ ਮਤਲਬ ਇਹਦਾ ਅਲਾਉਂਸਸ ਵਗੈਰਾ ਜਿੰਨੇ ਜਿੰਨੇ ਪਰਸੈਂਟ ਬਣਦੇ, ਜਾਂ ਤਾਂ ਉਹ ਆਪਾਂ ਨੂੰ ਪੂਰਾ ਦਿੱਤਾ ਜਾਊਗਾ, ਜਾਂ ਫਿਰ ਜਿੱਦਾਂ ਕਿ ਤੁਸੀਂ ਸੁਣਿਆ ਹੈਗਾ ਨਾ, ਮਤਲਬ ਕਿ ਉਹ ਚੀਜ਼ਾਂ ਤਾਂ ਖਬਰਾਂ ਦੇ ਵਿੱਚ ਬਾਅਦ ਚ ਆਈਆਂ, ਅਸੀਂ ਇਹ ਚੀਜ਼ ਤੇ ਪਹਿਲਾਂ ਡਿਸਕਸ ਕਰ ਚੁੱਕੇ ਹਾਂ, ਠੀਕ ਹੈ। ਕਰੀਬ ਹਜੇ ਉਦੋਂ ਹਜੇ ਭਰਤੀ ਆਈ, ਜਿਸ ਦਿਨ ਭਰਤੀ ਆਈ ਹੈ ਆਪਣੀ 2025 ਵਾਲੀ, ਉਸ ਤੋਂ ਇੱਕ ਦਿਨ ਪਹਿਲਾਂ ਹੀ ਡਿਸਕਸ ਕਰ ਚੁੱਕੇ ਹਾਂ ਇਹ ਚੀਜ਼ ਨੂੰ ਕਿ ਇਹ ਜਿਹੜੀਆਂ ਭਰਤੀਆਂ ਦੇ ਰਿਲੇਟਡ ਮਤਲਬ ਕਿ ਜੋ ਵੀ ਪੇ ਸਕੇਲ ਨੇ ਇਹ ਮੋਡੀਫਾਈ ਕੀਤੇ ਜਾ ਰਹੇ, ਮੋਡੀਫਾਈ ਨਹੀਂ ਕਹਿ ਸਕਦੇ ਇਹਨਾਂ ਨੂੰ, ਮਤਲਬ ਕਿ ਅਮੈਂਡ ਕੀਤਾ ਜਾ ਰਿਹਾ, ਠੀਕ ਹੈ, ਸੋਧ ਕੀਤੀ ਜਾ ਰਹੀ ਹੈ ਵੀ ਇਹਨਾਂ ਨੂੰ ਜਿਹੜਾ ਪੂਰਾ ਹੈਗਾ ਆਪਣਾ ਮਤਲਬ ਕਿ ਅਲਾਉਂਸਸ, ਭੱਤੇ ਮਤਲਬ ਜੋ ਵੀ ਹੈਗੇ ਆ, ਠੀਕ ਹੈ, ਪੂਰੇ ਦਿੱਤੇ ਜਾਣ ਮੁਲਾਜ਼ਮਾਂ ਨੂੰ, ਕਿਉਂਕਿ ਡਿਊਟੀ ਸੇਮ ਕਰ ਰਹੇ ਨੇ, ਠੀਕ ਆ। ਤੇ ਡਿਊਟੀ ਮਤਲਬ ਸੇਮ ਇੱਕ ਬੰਦਾ ਕਰ ਰਿਹਾ 2020 ਤੋਂ ਪਹਿਲਾਂ ਵਾਲਾ, ਠੀਕ ਆ, ਉਹ ਪੰਜਾਬ ਸਕੇਲ ਲੈ ਰਿਹਾ, ਔਰ ਦੂਜੇ ਪਾਸੇ ਉਹਦੇ ਬਰਾਬਰ ਮੁੰਡਾ ਜਿਹੜਾ ਮਤਲਬ ਕਿ ਉਤੋਂ ਬਾਅਦ ਭਰਤੀ ਹੋਇਆ, ਉਹ ਵੀ 2020 ਦਾ ਭਰਤੀ ਹੋਇਆ, ਠੀਕ ਆ, ਮਤਲਬ ਕਿ ਵੀ ਉਹ ਸੈਂਟਰ ਪੇ ਸਕੇਲ 'ਚ ਭਰਤੀ ਹੋਇਆ ਤੇ ਉਹ ਵੀ ਬਰਾਬਰ ਡਿਊਟੀ ਕਰ ਰਿਹਾ ਹੈਗਾ। ਇਦਾਂ ਦੇ ਮੈਂ ਐਗਜ਼ਾਮਪਲ ਕਾਫੀ ਆਪਦੇ ਮਹਿਕਮੇ 'ਚ ਵੀ ਵੇਖਿਆ ਤੇ ਹੋਰ ਡਿਪਾਰਟਮੈਂਟ ਦੇ ਵਿੱਚ ਵੀ ਵੇਖਿਆ, ਠੀਕ ਆ, ਵੀ ਇੱਕ ਪਾਸੇ ਬੰਦਾ 60,000 ਰੁਪਏ ਤਨਖਾਹ ਰਿਹਾ, ਮਤਲਬ ਕਿ ਲੈ ਰਿਹਾ ਹੈਗਾ, ਇੱਕ ਪਾਸੇ ਬੰਦਾ ਸਿਰਫ 30-32,000 ਰੁਪਏ ਤਨਖਾਹ ਲੈ ਰਿਹਾ। ਤਾਂ ਇਹ ਕਿੱਥੋਂ ਦਾ ਮਤਲਬ ਕਿ ਰੂਲ ਆ ਕਿ ਇੱਕ ਵੀ ਦੋਵੇਂ ਜਾਣੇ, ਦੋ ਬੰਦੇ ਆ, ਉਹ ਇੱਕੋ ਸੇਮ ਡਿਊਟੀ ਕਰ ਰਹੇ ਆ, ਸੇਮ ਕੰਡੀਸ਼ਨ 'ਚ ਡਿਊਟੀ ਕਰ ਰਹੇ ਆ, ਠੀਕ ਆ, ਔਰ ਇੱਕ ਬੰਦੇ ਦੀ 60,000 ਤਨਖਾਹ ਔਰ ਇੱਕ ਹਜ਼ਾਰ 30,000 ਤਨਖਾਹ। ਤਾਂ ਇਸ ਕਰਕੇ ਮਤਲਬ ਕਿ ਹੁਣ ਸਰਕਾਰ ਨੂੰ ਵੀ ਪਤਾ ਲੱਗ ਗਿਆ ਵੀ ਜੇ ਅਸੀਂ ਮੁਲਾਜ਼ਮਾਂ ਦੇ ਮਤਲਬ ਮੁਲਾਜ਼ਮਾਂ ਨਾਲ ਕੀਤੇ ਹੋਏ ਵਾਅਦੇ ਪੂਰੇ ਨਾ ਕੀਤੇ ਤਾਂ ਹਸ਼ਰ ਤੁਹਾਨੂੰ ਪਤਾ ਹੀ ਆ, ਠੀਕ ਹੈ, ਫਿਰ ਕੀ ਹੁੰਦਾ ਸਰਕਾਰ ਦਾ। ਮੈਂ ਹੁਣ ਖੁੱਲ੍ਹ ਕੇ ਨਹੀਂ ਕਹਿਣਾ ਚਾਹੂੰਗਾ, ਕਿਉਂਕਿ ਮੈਂ ਤੁਹਾਨੂੰ ਪਹਿਲਾਂ ਹੀ ਕਹਿੰਦਾ ਹੁੰਦਾ ਵੀ ਮੈਂ ਕਿਸੇ ਸਰਕਾਰ ਦਾ ਹਿਤੈਸ਼ੀ ਨਹੀਂ ਤੇ ਮੈਂ ਕਿਸੇ ਸਰਕਾਰ ਦਾ ਵਿਰੋਧੀ ਨਹੀਂ। ਜੇ ਸਰਕਾਰ ਚੰਗਾ ਕੰਮ ਕਰੂਗੀ, ਆਪਾਂ ਉਹਦੀ ਸਪੋਰਟ ਕਰਾਂਗੇ, ਠੀਕ ਆ, ਆਪਾਂ ਉਹਦੀ ਮਤਲਬ ਕਿ ਵਧੀਆ ਚੀਜ਼ ਰੱਖਾਂਗੇ, ਹਨਾ, ਮਤਲਬ ਵਧੀਆ ਪੱਖ ਰੱਖਾਂਗੇ ਵੀ ਸਰਕਾਰ ਵਧੀਆ ਕਰ ਰਹੀ ਹੈ। ਔਰ ਜੇਕਰ ਸਰਕਾਰ ਸਾਡੀਆਂ ਹੀ ਮੰਗਾਂ ਨਹੀਂ ਪੂਰੀਆਂ ਕਰ ਰਹੀ, ਤਾਂ ਫਿਰ ਅਸੀਂ ਉਸ ਸਰਕਾਰ ਤੋਂ ਕਰਾਉਣਾ ਵੀ ਕੀ ਆ, ਠੀਕ ਆ। ਤੇ ਇਹ ਚੀਜ਼ ਤੁਸੀਂ ਮਤਲਬ ਕਿ ਦੇਖ ਲਈ ਹੋਣੀ ਹੈ, ਠੀਕ ਆ। ਹੁਣ ਤੁਸੀਂ ਮੇਰੇ ਸਟੇਟਮੈਂਟ ਤੇ ਕਹੋਗੇ ਵੀ ਤੁਸੀਂ ਤਾਂ ਸਰ ਸਰਕਾਰ ਵਧੀਆ ਕਹਿੰਦੇ, ਵਧੀਆ ਕਰ ਰਹੀ ਹੈ, ਠੀਕ ਆ, ਮੈਂ ਨਹੀਂ ਕਹਿੰਦਾ ਮਾੜਾ ਕਰ ਰਹੀ ਆ, ਪਰ ਗੱਲ ਉਹੀ ਹੈ ਨਾ ਵੀ ਜੇ ਅਸੀਂ ਬਰਾਬਰ ਡਿਊਟੀ ਕਰ ਰਹੇ ਹਾਂ, ਠੀਕ ਹੈ, ਤਾਂ ਸਾਨੂੰ ਵੀ ਉਸ ਚੀਜ਼ ਦਾ ਮਤਲਬ ਹੱਕ ਮਿਲਣਾ ਚਾਹੀਦਾ, ਠੀਕ ਆ। ਇੱਕ ਪਾਸੇ ਸਾਡੇ ਨਾਲ ਦਾ ਬੰਦਾ ਜਿੱਦਾਂ ਕਿ 2-3 ਸਾਲ ਪਹਿਲਾਂ ਭਰਤੀ ਜਿੱਦਾਂ ਸਾਡੇ ਤੋਂ ਹੋਏ, ਹਨਾ, ਵੀ ਸਾਡੀ 22 ਦੀ ਜੁਆਇਨਿੰਗ ਆ, ਬੰਦੇ 20 ਦੇ ਭਰਤੀ ਆ, ਠੀਕ ਆ, ਉਹ ਬੰਦੇ ਫੁੱਲ ਮਤਲਬ ਕਿ ਫੁੱਲ ਸੈਲਰੀ ਵਿੱਚ ਉਹਨਾਂ ਨੂੰ 50 60, ਮਤਲਬ 50 ਤੋਂ 60 ਹਜ਼ਾਰ ਦੇ ਵਿੱਚ ਵਿੱਚ ਮਿਲ ਰਿਹਾ। ਔਰ ਸਾਡੀ ਮਤਲਬ ਕਿ ਤਨਖਾਹ ਜਿੱਦਾਂ ਕਿ ਆਪਣੀ ਹੋਊਗੀ, ਹਨਾ, 19,900 ਦੇ ਅਕੋਰਡਿੰਗ, ਤੇ ਆਪਾਂ ਨੂੰ ਤਨਖਾਹ ਆਫਟਰ ਪ੍ਰੋਬੇਸ਼ਨ ਮਿਲਣੀ ਹੈਗੀ ਆ 30 ਤੋਂ 35 ਦੇ ਵਿੱਚ ਵਿੱਚ। ਤਾਂ ਇਹ ਕਿੱਥੋਂ ਦਾ ਜਿਹੜਾ ਮਤਲਬ ਕਿ ਰੂਲ ਆ ਕਿ ਬੰਦਾ ਸੇਮ ਡਿਊਟੀ ਕਰੇ, ਸੇਮ ਮਹਿਕਮੇ ਦੇ ਵਿੱਚ ਹੋਵੇ ਜਾਂ ਸੇਮ ਕੰਡੀਸ਼ਨ ਦੇ ਵਿੱਚ ਡਿਊਟੀ ਕਰੇ, ਤਾਂ ਅੱਧੀ ਤਨਖਾਹ ਮਤਲਬ ਕਿ ਉਹਨੂੰ ਜਿਵੇਂ ਆਫਟਰ ਪ੍ਰੋਬੇਸ਼ਨ ਵੀ ਦਿੱਤੀ ਜਾਵੇ। ਤਾਂ ਇਹ ਚੀਜ਼ ਮਤਲਬ ਕਿ ਹਾਂ, ਮੈਂ ਉਹ ਗੱਲ ਕਰ ਰਿਹਾ ਸੀਗਾ ਆਪਾਂ ਵੀ ਮਤਲਬ ਕਿ ਭਰਤੀਆਂ ਤੇ ਅਸਰ ਤਾਂ ਪਊਗਾ ਕਿਉਂਕਿ ਇਸ ਤੇ ਸੋਧ ਕੀਤੀ ਜਾ ਰਹੀ ਆ। ਸੋਧ ਕਰਕੇ ਜਿਹੜੇ ਨਵੇਂ ਮਤਲਬ ਕਿ ਨਵਾਂ ਮਤਲਬ ਕਿ ਪੇ ਸਕੇਲ ਨੂੰ ਥੋੜ੍ਹਾ ਜਿਹਾ ਫਿਲਟਰ ਕਰਕੇ ਉਹ 'ਚ ਮਤਲਬ ਕਿ ਅਲਾਉਂਸਸ ਵਧਾ ਕੇ, ਪਰਸੈਂਟੇਜ ਵਧਾ ਕੇ ਉਹ ਆਪਾਂ ਨੂੰ ਦਿੱਤਾ ਜਾਊਗਾ, ਠੀਕ ਆ। ਇਸ ਕਰਕੇ ਭਰਤੀਆਂ ਥੋੜ੍ਹੀਆਂ ਆ ਮਤਲਬ ਕਿ ਮਤਲਬ ਉਹ ਨਹੀਂ ਹੁੰਦੀਆਂ ਹੈਗੀਆਂ, ਕੈਂਸਲ ਨਹੀਂ ਹੁੰਦੀ, ਕੈਂਸਲ ਕੋਈ ਭਰਤੀ ਵੀ ਨਹੀਂ ਹੋਊਗੀ, ਠੀਕ ਆ। ਥੋੜ੍ਹਾ ਜਿਹਾ ਟਾਈਮ ਲੱਗ ਸਕਦਾ ਹੈਗਾ, ਠੀਕ ਆ, ਬਟ ਇਹ ਗੱਲ ਨਹੀਂ। ਹੁਣ ਜਿੱਦਾਂ ਕਿ ਜਿਵੇਂ ਕਹਿ ਦਈਏ ਆਪਾਂ ਪੰਜਾਬ ਪੁਲਿਸ 2025 ਦੀ ਭਰਤੀ ਆਈ ਆ ਤੇ ਉਹ ਭਰਤੀ ਮਤਲਬ ਕਿ ਉਹਦੇ ਫਾਰਮ ਫਿਲ ਹੋਣੇ ਬੰਦ ਹੋ ਜਾਣਗੇ, ਕੁਛ ਨਹੀਂ, ਇੱਦਾਂ ਦਾ ਕੁਛ ਵੀ ਨਹੀਂ ਹੋਊਗਾ। ਕਾਫੀ ਸਟੂਡੈਂਟ ਚਿੰਤਾ ਦੇ ਵਿੱਚ ਨੇ ਵੀ ਸਾਡੀ ਜੇ ਭਰਤੀਆਂ ਰੁਕ ਗਈਆਂ ਸਾਡਾ ਕੀ ਬਣੂਗਾ। ਕੁਛ ਨਹੀਂ ਹੋਊਗਾ, ਹੱਦ 1-1.5 ਮਹੀਨਾ, 2 ਮਹੀਨੇ ਮਤਲਬ ਕਿ ਡਿਲੇ ਹੋ ਸਕਦੀ ਭਰਤੀ, ਬਟ ਮਤਲਬ ਕਿ ਇਹ ਇੱਦਾਂ ਨਹੀਂ ਗਾ ਵੀ ਭਰਤੀ ਹੋਊਗੀ ਨਹੀਂ। ਜੇ ਭਰਤੀ ਨਾ ਹੋਊਗੀ, ਠੀਕ ਹੈ, ਸਰਕਾਰ ਦੇ 2 ਸਾਲ ਰਹਿ ਗਏ ਆ ਤੇ 2 ਸਾਲਾਂ ਦੇ ਵਿੱਚ ਉਹਨਾਂ ਨੇ ਬਹੁਤ ਮੈਸਿਵ ਭਰਤੀਆਂ ਕਰਨੀਆਂ ਨੇ, ਠੀਕ ਹੈ। ਜੇ ਉਹ ਰੋਕ ਲਾ ਦੇਣਗੇ ਤਾਂ ਫਿਰ ਸਟੂਡੈਂਟਸ ਤਾਂ ਆਲਰੇਡੀ ਪਹਿਲਾਂ ਹੀ ਜਿੱਦਾਂ ਕਹਿ ਦਈਏ ਮੁਲਾਜ਼ਮ ਵੀ ਵਿਰੋਧ ਦੇ ਵਿੱਚ ਨੇ ਤੇ ਜਿਹੜੇ ਆਉਣ ਵਾਲੇ ਸਟੂਡੈਂਟਸ ਉਹ ਵੀ ਵਿਰੋਧ 'ਚ ਹੋ ਜਾਣਗੇ, ਤਾਂ ਫਿਰ ਸਰਕਾਰ ਕਿੱਦਾਂ ਸਰਵਾਈਵ ਕਰੂਗੀ, ਠੀਕ ਹੈ। ਇਸ ਲਈ ਇਹਨਾਂ ਅਫਵਾਹਾਂ ਤੋਂ ਬਚੋ ਜੋ ਤੁਹਾਨੂੰ YouTube channels ਜਾਂ ਹੋਰ ਕਈ ਤੁਹਾਨੂੰ ਲੋਕ ਮਤਲਬ ਕਿ ਭ੍ਰਮਿਤ ਕਰ ਰਹੇ ਨੇ, ਗੁੰਮਰਾਹ ਕਰ ਰਹੇ ਨੇ, ਤੇ ਇਹਨਾਂ ਗੱਲਾਂ ਵੱਲ ਤੁਸੀਂ ਧਿਆਨ ਨਹੀਂ ਦੇਣਾ, ਕਿਉਂਕਿ ਜਦੋਂ ਪੇ ਸਕੇਲ ਆਪਣੇ ਰਿਵਾਈਜ਼ ਹੋਣਗੇ, ਠੀਕ ਆ, ਆਪਣੇ ਨਵੇਂ ਲਾਗੂ ਹੋਣਗੇ, ਨਵੇਂ ਨਹੀਂ ਕਹਿ ਸਕਦੇ ਆਪਾਂ ਵੀ ਮਤਲਬ ਕਿ ਉਹਨਾਂ ਦੇ ਵਿੱਚ ਵਾਧਾ ਕੀਤਾ ਜਾਊਗਾ, ਉਹ ਆਪਾਂ ਨੂੰ ਹੀ ਫਾਇਦਾ ਹੋਣਾ, ਠੀਕ ਆ। ਜੇ ਆਪਣੇ ਪੇ ਸਕੇਲ ਆਪਣੀ ਜੇ ਆਪਣੀ ਤਨਖਾਹ ਵਧੂਗੀ, ਜੇ ਆਪਣੀ ਤਨਖਾਹ ਦੇ ਉੱਤੇ ਕੋਈ ਨਵੇਂ ਮਤਲਬ ਕਿ ਪਰਸੈਂਟੇਜ ਲੱਗੂਗੀ, ਅਲਾਉਂਸਸ ਵਧਣਗੇ ਆਪਣੇ, ਜਿੱਥੇ ਆਪਾਂ ਨੂੰ 30 ਮਿਲਣੀ ਉੱਥੇ ਆਪਾਂ ਨੂੰ 40 ਮਿਲਣ ਲੱਗ ਜੂ। ਤਾਂ ਇਹਦੇ ਵਿੱਚ ਮਤਲਬ ਕਿ ਜੇ ਲੇਟ ਹੋ ਵੀ ਜਾਊਗੀ 2-3 ਮਹੀਨੇ, 6 ਮਹੀਨੇ, ਤਾਂ ਕੋਈ ਵੱਡੀ ਗੱਲ ਨਹੀਂ ਹੈਗੀ, ਸਗੋਂ ਆਪਣਾ ਫਾਇਦਾ ਇਸ ਚੀਜ਼ ਦੇ ਵਿੱਚ। ਜਿੱਦਾਂ ਕਿ ਹੁਣ EWS ਵਾਲਿਆਂ ਦੀ ਮਤਲਬ ਕਿ ਨਵੀਂ ਜਿਹੜੀ ਹੈਗੀ ਆ ਮਤਲਬ ਉਹਨਾਂ ਦੀ ਕੱਢੀ ਹੈਗੀ ਸੁਣਵਾਈ ਜਿਹੜੀ ਕੀਤੀ ਸੀ ਵੀ ਉਹਨਾਂ ਵਿੱਚ ਉਹਨਾਂ ਦੀ ਕੈਟਾਗਰੀ ਨੂੰ ਜਿਹੜਾ ਉਹ ਮਤਲਬ ਮੈਂਸ਼ਨ ਕੀਤਾ ਗਿਆ, ਤਾਂ ਉਹਦੇ ਵਿੱਚ ਆਪਾਂ ਬਾਅਦ ਦੇ ਵਿੱਚ ਗੱਲ ਕਰਾਂਗੇ। ਪਰ ਮੇਨ ਆਪਾਂ ਗੱਲ ਕਰ ਰਹੇ ਸੀ ਵੀ ਭਰਤੀਆਂ ਤੇ ਇਹਦਾ ਕੋਈ ਵੀ ਇਫੈਕਟ ਨਹੀਂ ਪਊਗਾ। ਹਾਂ, ਥੋੜ੍ਹਾ ਮੋਟਾ ਜਿੱਦਾਂ ਕਹਿ ਸਕਦੇ ਵੀ ਲੇਟ ਹੋ ਸਕਦੀ, ਜਿੱਦਾਂ ਕਿ ਜਿਵੇਂ ਭਰਤੀ 2-2 ਸਾਲ ਕਈ ਵਾਰੀ ਚੱਲੀ ਜਾਂਦੀ ਹੈ, ਹਨਾ, ਤਾਂ ਉਹ ਲੇਟ ਨਹੀਂ ਹੁੰਦੀ, ਕਈ ਕਾਰਨਾਂ ਕਰਕੇ ਉਹ ਥੋੜ੍ਹਾ ਜਿਹਾ ਮਤਲਬ ਫਰਕ ਪੈ ਜਾਂਦਾ ਹੈਗਾ ਸਮੇਂ ਦਾ, ਠੀਕ ਆ। ਤੇ ਇਸ ਕਰਕੇ ਤੁਸੀਂ ਟੈਨਸ਼ਨ ਬਿਲਕੁਲ ਨਹੀਂ ਲੈਣੀ, ਆਪਦਾ ਪੜ੍ਹੋ, ਠੀਕ ਆ, ਆਪਦਾ ਪੇਪਰ ਕਰੈਕ ਕਰੋ ਤੇ ਆਉਣ ਵਾਲੇ ਦਿਨਾਂ ਵਿੱਚ ਸਰਕਾਰ ਤੁਹਾਡੇ ਲਈ ਬੈਸਟ ਕਰਨ ਜਾ ਰਹੀ ਹੈ। ਉਹ ਸਾਡੇ ਲਈ ਵੀ ਉਹ ਚੀਜ਼ ਹੈ ਕਿਉਂਕਿ ਅਸੀਂ ਵੀ ਅੰਡਰ ਪ੍ਰੋਬੇਸ਼ਨ ਚੱਲ ਰਹੇ ਹਾਂ, ਮਤਲਬ ਰਹਿ ਗਏ 4-5 ਮਹੀਨੇ ਰਹਿ ਗਏ ਸਾਡੇ ਵੀ ਕੰਪਲੀਟ ਹੋਣ ਦੇ ਵਿੱਚ, ਤਾਂ ਅਸੀਂ ਵੀ ਇਸ ਚੀਜ਼ ਦੀ ਉਡੀਕ ਕਰ ਰਹੇ ਵੀ ਸਾਡੇ ਤੇ ਵੀ ਛੇਵਾਂ ਪੇ ਕਮਿਸ਼ਨ ਲੱਗੂਗਾ ਤੇ ਜਾਂ ਸੱਤਵਾਂ ਮਤਲਬ ਕਿ ਮੋਡੀਫਾਈ ਹੋ ਕੇ ਲੱਗੂਗਾ, ਜੋ ਵੀ ਹੈਗਾ, ਤੇ ਉਸ ਚੀਜ਼ ਦਾ ਆਪਾਂ ਨੂੰ ਫਾਇਦਾ ਹੋਊਗਾ, ਠੀਕ ਹੈ। ਇਸ ਕਰਕੇ ਇਹਨਾਂ ਅਫਵਾਹਾਂ ਤੋਂ ਦੂਰ ਰਹੋ, ਬਸ ਆਪਦਾ ਮੇਨ ਸਟੱਡੀ ਤੇ ਫੋਕਸ ਕਰੋ ਤੇ ਆਪਦਾ ਪੜ੍ਹੋ ਲਿਖੋ ਤੇ ਆਪਦਾ ਸਿਲੈਕਸ਼ਨ ਲਓ, ਠੀਕ ਆ। ਤੇ ਜੇਕਰ ਪੇਪਰ ਲੇਟ ਵੀ ਹੁੰਦਾ, ਸਗੋਂ ਤੁਹਾਨੂੰ ਇਹ ਚੀਜ਼ ਸੋਚਣੀ ਚਾਹੀਦੀ ਵੀ ਕੋਈ ਗੱਲ ਨਹੀਂ, ਸਗੋਂ ਸਾਨੂੰ ਵੱਧ ਸਮਾਂ ਮਿਲ ਗਿਆ। ਸਾਡੇ ਵਾਰ ਕਈ ਵਾਰ ਇਦਾਂ ਹੁੰਦਾ ਸੀ, ਜਦੋਂ ਕਈ ਵਾਰੀ ਲੇਟ ਹੋ ਜਾਂਦਾ ਸੀ ਨਾ, ਅਸੀਂ ਐਦਾਂ ਨਹੀਂ ਸੋਚਦੇ ਸੀਗੇ ਵੀ ਯਾਰ ਪੇਪਰ ਲੇਟ ਹੋ ਗਿਆ, ਸਗੋਂ ਸਾਨੂੰ ਖੁਸ਼ੀ ਹੋ ਜਾਂਦੀ ਸੀ ਵੀ ਚੱਲ ਯਾਰ 10-15 ਦਿਨ, 20 ਦਿਨ, ਮਹੀਨਾ ਹੋਰ ਮਿਲ ਗਿਆ, ਅਸੀਂ ਤਿਆਰੀ ਆਪਦੀ ਹੋਰ ਸ਼ਾਰਪ ਕਰਾਂਗੇ। ਇਸ ਮਤਲਬ ਕਿ ਥੋੜ੍ਹਾ ਜਿਹਾ ਆਪਣਾ ਜਿਹੜਾ ਹੈਗਾ ਸਪਿਰਿਟ ਨਾਲ ਪੜ੍ਹਨਾ ਤੁਸੀਂ, ਠੀਕ ਆ, ਵੀ ਤਾਂ ਕਿ ਤੁਹਾਨੂੰ ਇਦਾਂ ਲੱਗੇ ਵੀ ਤੁਸੀਂ ਮੋਟੀਵੇਟ ਹੋ ਕੇ ਪੜ੍ਹਨਾ, ਨਾ ਕਿ ਨੈਗੇਟਿਵ ਸੋਚੀ ਜਾਓ, ਹਨਾ, ਵੀ ਯਾਰ ਕੀ ਪਤਾ ਭਰਤੀ ਆਊਗੀ ਜਾਂ ਮਤਲਬ ਕਿੱਦਾਂ ਆ ਕਿੱਦਾਂ ਨਹੀਂ ਆ। ਆਪਦੇ ਵੱਲੋਂ ਜਿਵੇਂ ਸਿਆਣੇ ਕਹਿੰਦੇ ਆ ਨਾ ਵੀ ਜੰਗ ਦੇ ਮੈਦਾਨ ਵਿੱਚ ਜਾਣ ਤੋਂ ਪਹਿਲਾਂ ਆਪਦੇ ਹਥਿਆਰ ਆਪਦੇ ਕੋਲੇ ਹੋਣੇ, ਮਤਲਬ ਫੌਜ ਪ੍ਰਪੇਅਰ ਹੋਣੀ ਜ਼ਰੂਰੀ ਹੈ। ਜੰਗ ਹੋਵੇ ਨਾ ਹੋਵੇ ਉਹ ਬਾਅਦ ਦੀ ਗੱਲ ਆ, ਬਟ ਮੈਂ ਤੁਹਾਨੂੰ ਇਹੀ ਚੀਜ਼ ਕਹੂੰਗਾ ਵੀ ਆਪਦੀ ਤਿਆਰੀ ਰੱਖੋ, ਆਪਦਾ ਪ੍ਰਪੇਅਰ ਹੋ। ਇਹ ਨਾ ਸੋਚੋ ਵੀ ਮਤਲਬ ਕਿ ਵੀ ਸਾਡੀ ਭਰਤੀ ਦਾ ਅਸਰ ਪਊਗਾ ਨਹੀਂ ਪਊਗਾ, ਉਹ ਬਾਅਦ ਦੀਆਂ ਗੱਲਾਂ ਨੇ, ਠੀਕ ਹੈ। ਭਰਤੀ ਹੋਊਗੀ, ਹੋਊਗੀ, 101% ਹੋਊਗੀ, ਠੀਕ ਹੈ। ਜੇ ਭਰਤੀ ਸਰਕਾਰ ਨਾ ਕਰੂਗੀ ਤਾਂ ਫਿਰ ਸਰਕਾਰ ਫਿਰ ਤੁਹਾਨੂੰ ਪਤਾ ਹੀ ਜਨਤਾ ਬਦਲ ਦਿੰਦੀ ਆ। ਇਸ ਕਰਕੇ ਸਰਕਾਰ ਆਪਣੀ ਬੈਸਟ ਕਰ ਰਹੀ ਆ ਔਰ ਬੈਸਟ ਕਰੂਗੀ, ਕਿਉਂਕਿ ਇਹ ਚੀਜ਼ ਆਪਣੇ ਫਾਇਦੇ ਲਈ ਕਰ ਰਹੀ ਹੈ, ਜਿਹੜਾ ਆਪਣਾ ਪੇ ਸਕੇਲ ਤੇ ਉਹ ਵੀ ਕੰਮ ਕੀਤਾ ਜਾ ਰਿਹਾ ਹੈਗਾ। ਇਸ ਕਰਕੇ ਇਸ ਚੀਜ਼ ਦੀ ਕੋਈ ਵੀ ਟੈਨਸ਼ਨ ਨਹੀਂ ਲੈਣੀ, ਆਪਦਾ ਧਿਆਨ ਨਾਲ ਪੜ੍ਹੋ, ਵਧੀਆ ਪੜ੍ਹੋ, ਠੀਕ ਆ, ਤੇ ਆਪਦੀ ਜਿਹੜੀ ਤਿਆਰੀ ਆ ਉਹ ਚੰਗੀ ਤਰ੍ਹਾਂ ਮਤਲਬ ਕਿ ਸਟਰੋਂਗ ਕਰੋ। ਤੇ ਇਹ ਸੀ ਜੋ ਵੀ ਤੁਹਾਡਾ ਡਾਊਟ ਸੀਗਾ, ਇੱਕ ਕਾਫੀ ਵੱਡਾ ਡਾਊਟ ਸੀਗਾ ਕਿ ਮਤਲਬ ਭਰਤੀਆਂ ਤੇ ਅਸਰ ਪਊਗਾ ਜਾਂ ਨਹੀਂ ਪਊਗਾ, ਤੇ ਅਫਵਾਹਾਂ ਤੋਂ ਦੂਰ ਰਹੋ, ਬਸ ਮੈਂ ਇਹੀ ਚੀਜ਼ ਕਹੂੰਗਾ। ਤੇ ਮਿਲਦੇ ਹਾਂ ਫਿਰ ਕਿਸੇ ਹੋਰ ਵੀਡੀਓ, ਕਿਸੇ ਹੋਰ ਟੌਪਿਕ ਤੇ। ਤੇ ਜੇ ਵੀਡੀਓ ਵਧੀਆ ਲੱਗਦੀ ਹੁੰਦੀ ਤਾਂ ਵੀਡੀਓ ਨੂੰ ਲਾਈਕ, ਸਬਸਕ੍ਰਾਈਬ, ਸ਼ੇਅਰ ਕਰ ਦਿਆ ਕਰੋ। ਤੇ ਜੇ ਚੈਨਲ ਤੇ ਨਵੇਂ ਹੋ, ਠੀਕ ਆ, ਤੇ ਸਪੋਰਟ ਕਰਦੇ ਰਹੋ, ਠੀਕ ਆ, ਤੁਹਾਨੂੰ ਹੋਰ ਨਵੇਂ ਨਵੇਂ ਟੌਪਿਕਸ ਮਿਲਦੇ ਰਹਿਣਗੇ। ਆਪਣੇ ਕੁਐਸਚਨ, ਆਪਣੇ ਫੀਡਬੈਕ ਜ਼ਰੂਰ ਦਿਆ ਕਰੋ। ਤੇ ਮਿਲਦੇ ਹਾਂ ਫਿਰ ਕਿਸੇ ਹੋਰ ਵੀਡੀਓ, ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਜੈ ਹਿੰਦ, ਜਿਉਂਦੇ ਵਸਦੇ ਰਹੋ।